ਸੋ ਇੱਕ ਮੈਂ ਬੇਨਤੀ ਗੁਜ਼ਾਰਿਸ਼ ਜ਼ਰੂਰ ਕਰਨਾ ਚਾਹੂੰਗਾ ਜੀ ਕਿ ਸਾਰਿਆਂ ਨੂੰ ਪਤਾ ਹੈ, ਸਾਡਾ ਭਰਾ, ਸਾਡਾ ਵੱਡਾ ਭਰਾ ਰਾਜਵੀਰ ਜਵੰਦਾ ਜੀ, ਜੋ ਕਿ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਉਹ ਅੱਜ ਐਕਸੀਡੈਂਟ ਦੇ ਕਾਰਨ ਬਿਮਾਰੀ ਦੇ ਨਾਲ ਜੂਝ ਰਹੇ ਨੇ। ਇਹ ਗੱਲ ਮੈਂ ਇੱਥੇ ਤਾਂ ਕਰਨ ਜਾ ਰਿਹਾ ਕਿ ਸੰਗਤ ਦੀ ਅਰਦਾਸ, ਸੰਗਤ ਦੀ ਅਰਦਾਸ ਸਭ ਤੋਂ ਵੱਡੀ ਅਰਦਾਸ ਹੁੰਦੀ ਹੈ। ਤੁਹਾਡੇ ਜ਼ੁਬਾਨ ਦੇ ਵਿੱਚੋਂ ਇੱਕ ਇੱਕ ਲਫ਼ਜ਼, ਇੱਕ ਇੱਕ ਬੋਲ ਨਿਕਲਿਆ ਹੋਇਆ ਧੁਰ ਦਰਗਾਹ ਦੇ ਵਿੱਚ ਜਾਏਗਾ। ਇੱਕ ਇੱਕ ਮਿੰਟ ਦਾ ਟਾਈਮ ਕੱਢ ਕੇ ਅੱਖਾਂ ਬੰਦ ਕਰਕੇ ਉਹਨਾਂ ਲਈ ਅਰਦਾਸ ਕਰਿਓ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ, ਮੈਂ ਕੋਈ ਵਿਊ ਵਗੈਰਾ ਲੈਣ ਲਈ ਜਾਂ TRP ਲੈਣ ਲਈ ਨਹੀਂ ਮੈਂ ਗੱਲ ਕਰ ਰਿਹਾ, ਕਿਉਂਕਿ ਉਹਨਾਂ ਨਾਲ ਪਿਆਰ ਹੀ ਸਾਡਾ ਬਹੁਤ ਜ਼ਿਆਦਾ ਹੈ। ਸਾਡੇ ਮਿਊਜ਼ੀਸ਼ੀਅਨਸ ਭਰਾ ਕੰਮ ਕਰਦੇ ਨੇ, ਪਤਾ ਲੱਗਦਾ ਰਹਿੰਦਾ ਕਿ ਕਿੰਨੇ ਅੱਛੇ ਨੇਚਰ ਦੇ ਇਨਸਾਨ ਨੇ ਉਹ। ਸੂਰਤ ਵੱਲੋਂ ਵੀ ਤੇ ਸੀਰਤ ਵੱਲੋਂ ਵਾਹ ਕਮਾਲ ਨੇ। ਇੱਕ ਤਾਂ ਕੱਟੜਤਾ ਹੁੰਦੀ ਹੈ ਜੀ ਕਿਸੇ ਆਰਟਿਸਟ ਲਈ, ਇੱਕ ਤਾਂ ਪਬਲਿਕ ਦੀ ਕੱਟੜਤਾ ਹੁੰਦੀ ਹੈ, ਪਰ ਉਹਨਾਂ ਦੇ ਨਾਲ ਜਿੰਨੇ ਵੀ ਬੰਦੇ ਜੁੜੇ ਹੋਏ ਨੇ, ਜਿੰਨੀ ਵੀ ਪਬਲਿਕ, ਜਿੰਨੇ ਵੀ ਇਨਸਾਨ ਜੁੜੇ ਹੋਏ ਨੇ, ਉਹ ਦਿਲੋਂ ਜੁੜੇ ਹੋਏ ਨੇ। ਜੇ ਅੱਜ ਉਹਨਾਂ ਲਈ ਅਰਦਾਸ ਹੋ ਰਹੀ ਹੈ, ਜਗਰਾਤਿਆਂ ਦੇ ਵਿੱਚ, ਕੀਰਤਨਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਅਰਦਾਸ ਹੋ ਰਹੀ ਹੈ ਉਹਨਾਂ ਦੇ ਲਈ, ਤਾਂ ਇਹਦੇ ਪਿੱਛੇ ਇੱਕ ਹੀ ਕਾਰਨ ਹੈ ਕਿ ਉਹ ਬਹੁਤ ਅੱਛੀ ਸ਼ਖਸੀਅਤ ਦੇ ਮਾਲਕ ਨੇ, ਬਹੁਤ ਹੀ ਡਾਊਨ ਟੂ ਅਰਥ ਬੰਦੇ ਨੇ ਉਹ। ਤੇ ਮੈਂ ਤੁਹਾਨੂੰ ਸਭ ਨੂੰ ਇੱਕ ਇਹ ਸੁਨੇਹਾ ਵੀ ਦੇਣਾ ਚਾਹਾਂਗਾ ਕਿ ਆਪਣੀ ਸ਼ਖਸੀਅਤ ਏਦਾਂ ਬਣਾਓ ਕਿ ਕੋਈ ਨਿਰਸਵਾਰਥ ਹੋ ਕੇ ਤੁਹਾਡੇ ਲਈ ਅਰਦਾਸ ਕਰੇ, ਚਾਹੇ ਕਿਸੇ ਕੰਮ ਦੇ ਪ੍ਰਤੀ ਹੋਵੇ, ਚਾਹੇ ਕਿਸੇ ਦੁੱਖ ਦੇ ਪ੍ਰਤੀ ਹੋਵੇ। ਅੱਜ ਇੰਨੀ ਜਨਤਾ ਕਿਉਂ ਜੁੜੀ ਹੋਈ ਹੈ, ਕਿਉਂ ਨਿਰਸਵਾਰਥ ਉਹਨਾਂ ਲਈ ਅਰਦਾਸਾਂ ਕਰ ਰਹੀ ਹੈ? ਕਿਉਂਕਿ ਉਹ ਬਹੁਤ ਅੱਛੀ ਸ਼ਖਸੀਅਤ ਦੇ ਮਾਲਕ ਨੇ, ਬਹੁਤ ਘੈਂਟ ਨੇਚਰ ਦੇ ਇਨਸਾਨ ਨੇ ਉਹ। ਸੋ ਇੱਕ ਮਿੰਟ ਅੱਖਾਂ ਬੰਦ ਕਰਕੇ ਮੇਰੀ ਗੁਜ਼ਾਰਿਸ਼ ਹੈ, ਉਹਨਾਂ ਲਈ ਅਰਦਾਸ ਕਰਿਓ, ਦਿਲੋਂ ਅਰਦਾਸ ਕਰਿਓ, ਕਿਉਂਕਿ ਅੱਜ ਜਿਹੜੀ ਖਬਰ ਆਈ ਹੈ ਸੁਣਨ ਨੂੰ, ਉਹ ਬਹੁਤ ਹੀ ਮਾੜੀ ਖਬਰ ਹੈ ਕਿ ਬਹੁਤ ਜ਼ਿਆਦਾ ਉਸ ਦੁੱਖ ਦੇ ਨਾਲ ਉਹ ਜੂਝ ਰਹੇ ਨੇ।
ਤੇ ਬੇਨਤੀ ਹੈ ਬਸ ਸਾਰਿਆਂ ਅੱਗੇ ਅਰਦਾਸ ਕਰਿਓ, ਸੰਗਤ ਦੀ ਅਰਦਾਸ ਧੁਰ ਦਰਗਾਹ ਦੇ ਅੰਦਰ ਜਾਂਦੀ ਹੈ ਜੀ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਥੋੜਾ ਥੋੜਾ ਕਰਕੇ ਅਰਦਾਸ ਕਰਿਓ ਕਿ ਉਹ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਣ ਤੇ ਉਹ ਫੇਰ ਉਦਾਂ ਹੀ ਪ੍ਰੋਗਰਾਮ ਲਗਾਉਣ, ਕਿਉਂਕਿ ਉਹਨਾਂ ਦੇ ਨਾਲ 10 ਤੋਂ 12 ਬੰਦਿਆਂ ਦੇ ਹੋਰ ਵੀ ਘਰ ਚੱਲਦੇ ਨੇ ਜੀ। ਸੋ ਇਹੀ ਬੇਨਤੀ ਹੈ, ਅਰਦਾਸ ਕਰਿਓ, 1 ਮਿੰਟ ਲਈ ਅੱਖਾਂ ਬੰਦ ਕਰਕੇ ਉਹਨਾਂ ਲਈ ਅਰਦਾਸ ਕਰਿਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਅਰਜ਼ੋਈ ਹੈ, ਅਰਦਾਸ ਜ਼ਰੂਰ ਕਰਿਓ ਜੀ। 1 ਮਿੰਟ ਦਾ ਸਮਾਂ ਕੱਢ ਲਓ ਜੀ, ਉਸ ਤੋਂ ਬਾਅਦ ਆਪਾਂ ਫਿਰ ਪ੍ਰੋਗਰਾਮ ਜਾਰੀ ਰੱਖਦੇ ਹਾਂ।